ਮੈਂ ਗੱਲ ਕਰਨੀ ਨਹੀਂ ਚਾਹੁੰਦਾ ਸੀ ਬਾਜਵਾ ਸਾਹਿਬ, ਪਰ ਤੁਸੀਂ ਗੱਲ ਪੁੱਠੀ ਛੇੜ ਲਈ ਕਿ ਜਿਹੜੀਆਂ 130 ਮੌਤਾਂ ਤਰਨਤਾਰਨ ਦੇ ਵਿੱਚ ਹੋਈਆਂ ਸੀ ਨਕਲੀ ਸ਼ਰਾਬ ਦੀ ਵਜ੍ਹਾ ਕਰਕੇ, ਉਹਦੇ ਵਿੱਚ ਉਸ ਸਮੇਂ ਦੀ ਕਾਂਗਰਸ ਸਰਕਾਰ ਦਾ ਇੱਕ ਮੰਤਰੀ, 10 ਐਮਐਲਏ ਤੇ ਉਸ ਸਮੇਂ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੀ ਕੋਟਰੀ ਦੇ ਖਾਸਮ ਖਾਸ ਬੰਦੇ ਉਹਦੇ ਵਿੱਚ ਸੀਗੇ, ਪਰ ਮੈਨੂੰ ਤੇ ਕਾਰਵਾਈ ਨਹੀਂ ਕਰ ਦਿੱਤੀ ਗਈ ਹੈਗੀ। ਪਰ ਸਵਾਲ ਇਹ ਵੀ ਸਾਡੀ ਨੀਅਤ ਦੇ ਵਿੱਚ, ਸਾਡੀ ਨੀਤੀ ਦੇ ਵਿੱਚ ਜੇ ਫਰਕ ਹੈ ਤਾਂ ਨੀਵੇਂ ਥਾਂ ਖੜਾ ਲਿਓ। ਜਦੋਂ ਉਹੀ ਵਿਜੀਲੈਂਸ ਪਾਰਟੀ ਫੰਡ ਦੇ ਨਾਂ ਤੇ ਪਰਚਾ ਦਰਜ ਕਰਦੀ ਹੈ, ਉਹ ਤਾਂ ਵਿਜੀਲੈਂਸ ਨੇ ਚੰਗਾ ਕੰਮ ਕਰਤਾ ਜੀ, ਪਰ ਜੋ ਵਿਜੀਲੈਂਸ ਫਾਈਂਡਿੰਗ ਕਰਕੇ ਰਿਪੋਰਟ ਦੇ ਦੂਗੀ, ਉਹ ਵਿਜੀਲੈਂਸ ਠੀਕ ਨਹੀਂ ਹੈਗੀ ਜੋ ਸਰਕਾਰ ਦੇ ਅੰਡਰ ਹੋਗੀ। ਯਾਰ, ਕੀ ਗੱਲਾਂ ਕਰੀ ਜਾਂਦੇ ਹੋ ਬਾਜਵਾ ਸਾਹਿਬ? ਇਹ ਮਾਈਨਿੰਗ ਦੀ ਗੱਲ ਹੋਈ, ਚਾਹੇ ਨਸ਼ੇ ਨੇ, ਇਹ ਹੈ ਜ਼ਹਿਰ, ਇਹ ਹੈ ਕੋਹੜ, ਇਹ ਹੈ ਕੈਂਸਰ। ਇਹਨੂੰ ਸਾਰੇ ਨੂੰ ਮੁਕਾਉਣ ਦੀ ਜ਼ਿੰਮੇਵਾਰੀ ਆਪਣੀ ਸਾਰਿਆਂ ਦੀ ਹੈ। ਬਾਜਵਾ ਸਾਹਿਬ, ਚਾਹੇ ਮਾਈਨਿੰਗ ਦੀ ਗੱਲ ਤੇ ਕਰਾ ਲਓ, ਚਾਹੇ ਕਰਪਸ਼ਨ ਦੀ ਗੱਲ ਤੇ, ਚਾਹੇ ਨਸ਼ਿਆਂ ਦੀ ਗੱਲ ਤੇ ਹਾਊਸ ਦੀ ਕਮੇਟੀ ਬਣਾ ਲਓ, ਜੁਡੀਸ਼ੀਅਲ ਕਮੇਟੀ ਬਣਾ ਲਓ, ਜੋ ਮਰਜ਼ੀ ਕਮੇਟੀਆਂ ਬਣਾ ਲਓ, ਸਾਨੂੰ ਸਾਰੀਆਂ ਮਨਜ਼ੂਰ ਨੇ। ਪਰ ਇਹਦੇ ਨਾਲ ਨਾਲ ਮੈਂ ਗੱਲ ਕਰਨੀ ਨਹੀਂ ਚਾਹੁੰਦਾ ਸੀ ਬਾਜਵਾ ਸਾਹਿਬ, ਪਰ ਤੁਸੀਂ ਗੱਲ ਪੁੱਠੀ ਛੇੜ ਲਈ। ਹੁਣ ਇਹਦੇ ਨਾਲ ਨਾਲ ਅੱਜ ਟ੍ਰਿਬਿਊਨ ਦੇ ਵਿੱਚ ਇੱਕ ਖਬਰ ਲੱਗੀ ਹੈ ਜੀ, ਈਡੀ ਦੇ ਜਿਹੜੇ ਡਾਇਰੈਕਟਰ ਸੀਗੇ ਨਿਰੰਜਨ ਸਿੰਘ, ਉਹਨਾਂ ਹੁਣ ਰਿਟਾਇਰ ਹੋ ਗਏ। ਉਹ ਕਹਿੰਦੇ, "My seniors try to save big fish, retired ED official writes to FM." ਉਹਦੇ ਵਿੱਚੋਂ ਇਹ ਕਹਿੰਦੇ ਨੇ ਵੀ ਮੈਂ ਨਿਰਮਲਾ ਸੀਤਾਰਮਨ ਜੀ ਨੂੰ ਚਿੱਠੀ ਲਿਖੀ ਹੈ ਕਿ ਜਿਹੜੀਆਂ 130 ਮੌਤਾਂ ਤਰਨਤਾਰਨ ਦੇ ਵਿੱਚ ਹੋਈਆਂ ਸੀ ਨਕਲੀ ਸ਼ਰਾਬ ਦੀ ਵਜ੍ਹਾ ਕਰਕੇ, ਉਹਦੇ ਵਿੱਚ ਉਸ ਸਮੇਂ ਦੀ ਕਾਂਗਰਸ ਸਰਕਾਰ ਦਾ ਇੱਕ ਮੰਤਰੀ, 10 ਐਮਐਲਏ ਤੇ ਉਸ ਸਮੇਂ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੀ ਕੋਟਰੀ ਦੇ ਖਾਸਮ ਖਾਸ ਬੰਦੇ ਉਹਦੇ ਵਿੱਚ ਸੀਗੇ, ਪਰ ਮੈਨੂੰ ਤੇ ਕਾਰਵਾਈ ਨਹੀਂ ਕਰ ਦਿੱਤੀ ਗਈ ਹੈਗੀ। ਮੈਂ ਕਹਿੰਦਾ ਬਣਾਓ, ਸਾਰੀਆਂ ਕਮੇਟੀਆਂ ਬਣਾਓ, ਪਰ ਉਹਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਸਰ ਅਸੀਂ ਸਾਡੇ ਤੋਂ ਕੰਮ ਕਰਦੇ ਹਾਂ, ਕੋਈ ਗਲਤੀ ਹੋ ਸਕਦੀ ਹੈ, ਕਮੀ ਹੋ ਸਕਦੀ ਹੈ। ਬੰਦਾ ਜਦੋਂ ਕੰਮ ਕਰੂਗਾ ਕਮੀ ਰਹੂਗੀ, ਪਰ ਸਵਾਲ ਇਹ ਵੀ ਸਾਡੀ ਨੀਅਤ ਦੇ ਵਿੱਚ, ਸਾਡੀ ਨੀਤੀ ਦੇ ਵਿੱਚ ਜੇ ਫਰਕ ਹੈ ਤਾਂ ਨੀਵੇਂ ਥਾਂ ਖੜਾ ਲਿਓ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਜੀ ਕਿ ਲੁੱਟਾਂ ਖਸੁੱਟਾਂ ਨਿਚਲੇ ਪੱਧਰ ਤੇ ਬਹੁਤ ਹੋਈ ਜਾਂਦੀਆਂ ਨੇ, ਹੁੰਦੀਆਂ ਰਹੀਆਂ ਨੇ, ਹੁੰਦੀਆਂ ਰਹਿਣਗੀਆਂ, ਪਰ ਜਦੋਂ ਆਪਾਂ ਬਿਨਾਂ ਗੱਲ ਤੋਂ ਸਿਰਫ ਉਧਰੋਂ ਇੱਧਰ ਆਉਣ ਦੇ ਚੱਕਰ ਦੇ ਵਿੱਚ ਜਦੋਂ ਚਿੱਕੜ ਦੀਆਂ ਭਰ ਭਰ ਬਾਲਟੀ ਇੱਕ ਦੂਜੇ ਤੇ ਸੁੱਟਦੇ ਆ ਨਾ, ਕ੍ਰੈਡੀਬਿਲਿਟੀ ਪੋਲੀਟੀਕਲ ਲੋਕਾਂ ਦੀ ਉਦੋਂ ਖਤਮ ਹੁੰਦੀ ਹੈ। ਕਿਰਪਾ ਕਰਕੇ, ਕਿਰਪਾ ਕਰਕੇ ਆਪਾਂ ਇਹ ਬੰਦ ਕਰ ਲਈਏ। ਜਿੱਥੇ ਗਲਤ ਆ, ਜਿੱਥੇ ਗਲਤ ਆ, ਉੱਥੇ ਸਾਨੂੰ ਖੜਾ ਕੇ ਪੁੱਛੋ, ਬਾਂਹ ਫੜ ਕੇ ਪੁੱਛੋ, ਅਸੀਂ ਤੁਹਾਨੂੰ ਜਵਾਬ ਦੇਵਾਂਗੇ। ਧੰਨਵਾਦ ਜੀ।
Thank you. ਇਹ ਤਰਨਤਾਰਨ ਵਾਲੀ ਕਾਰਵਾਈ ਤਾਂ ਹੋਈ ਸੀ, ਪਰ ਉਹ ਸਾਡੇ ਤੇ ਹੋਈ ਸੀ, ਜਿਨ੍ਹਾਂ ਨੇ ਕਿਹਾ ਸੀ ਇਨਸਾਫ ਦਿਓ, ਹਜੇ ਤਾਂ ਤਰੀਕਾਂ ਭੁਗਤਦੇ ਫਿਰਦੇ ਆ। ਬਾਜਵਾ ਜੀ, ਮੇਰਾ ਖਿਆਲ ਆ ਗੱਲ ਹੋ ਗਈ, ਆਪਾਂ ਅੱਗੇ ਤੋਰ ਲਈਏ।
ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ।
ਇੱਕ ਮਿੰਟ, ਹੁਣ ਗੱਲ ਪ੍ਰਧਾਨ ਜੀ ਨੇ ਕਰ ਲਈ ਹੈ, 2 ਮਿੰਟ।
ਜੀ।
ਸਰ, ਮੇਰੀ ਬੇਨਤੀ ਹੈ, ਮੈਂ ਐਪਰੀਸ਼ੀਏਟ ਕਰਨਾ ਆਪਣੇ ਛੋਟੇ ਭਾਈ ਨੂੰ, ਆਮ ਆਦਮੀ ਪਾਰਟੀ ਦੇ ਪ੍ਰਧਾਨ ਜੀ ਨੇ ਜਿਹੜੀ ਗੱਲ ਕੀਤੀ ਹੈ, ਬਹੁਤ ਅੱਛੀ ਗੱਲ ਹੈ।
ਹਾਂਜੀ।
ਕੀ ਤੁਸੀਂ ਅਸ਼ੋਰੈਂਸ, ਇੱਕ ਮਿੰਟ, ਇੱਕ ਮਿੰਟ, ਕੀ ਇੱਕ ਮਿੰਟ, ਸਪੀਕਰ ਸਾਹਿਬ,
ਬੈਠੋ, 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 ਮਾਨਯੋਗ ਮੈਂਬਰ ਸਾਹਿਬ ਬੈਠੋ ਜੀ।
ਮੈਂ ਗੱਲ ਇੰਨੀ ਬੇਨਤੀ ਕਰਨਾ ਕਿ ਜੇ ਮਿਨਿਸਟਰ ਸਾਹਿਬ ਦੀ ਇਨਵੋਲਵਮੈਂਟ ਨਹੀਂ ਹੈ, ਜਿਸ ਤਰ੍ਹਾਂ ਅਮਨ ਜੀ ਕਹਿੰਦੇ ਨੇ, ਤੁਸੀਂ ਫਿਰ ਇਹ ਜਿਹੜੇ ਅਫਸਰਾਂ ਨੇ ਚਿੱਠੀ ਲਿਖੀ ਹੈ, ਕੀ ਉਹਨਾਂ ਤੇ ਕਾਰਵਾਈ ਕਰਾਓਗੇ?
ਠੀਕ,
ਦੂਸਰੀ ਗੱਲ, we will also seek a house committee ਬਣਾਓ ਤੁਸੀਂ, ਸਾਰੀਆਂ ਚੀਜ਼ਾਂ ਜਿਹੜੀਆਂ ਭਾਵੇਂ ਪਿਛਲੀਆਂ ਕਰਾ ਲਓ, ਭਾਵੇਂ ਹੁਣ ਵਾਲੀਆਂ ਕਰਾ ਲਓ, ਸੋ that ਕੋਈ ਡਰ ਖੌਫ ਤੇ ਰਹੇ।
ਪਲੀਜ਼।
ਬਹੁਤ ਵੱਡੇ ਪੈਮਾਨੇ ਤੇ ਸਰ ਵਿਜੀਲੈਂਸ ਵਾਲਿਆਂ ਨੇ ਵੀ ਲੁੱਟ ਇਹਨਾਂ ਸਾਲਾਂ ਵਿੱਚ ਕੀਤੀ ਹੈ। ਮੈਂ ਇਹਨਾਂ ਨਾਲ ਬਿਲਕੁਲ ਐਗਰੀ ਕਰਨਾ, ਆਓ ਹਾਊਸ ਕਮੇਟੀ ਬਣਾਓ, ਜਿੱਥੇ ਜਿੱਥੇ ਵੀ ਕੋਈ ਇਲੀਗਲ ਕੰਮ ਭਾਵੇਂ ਤੁਹਾਡੇ ਆਪਣੀਆਂ ਇਹਦੇ ਵਿੱਚ ਰੈਵਨਿਊ ਦੇ ਵਿੱਚ ਚੱਲ ਰਿਹਾ ਜਾਂ ਮਾਈਨਿੰਗ ਚੱਲ ਰਿਹਾ ਜਾਂ ਕਿਤੇ ਵੀ ਚੱਲ ਰਿਹਾ, ਉਹ ਹਾਊਸ ਕਮੇਟੀ ਬਣੀ ਹੋਏਗੀ, ਕਿਸੇ ਨੂੰ ਕੋਈ ਡਰ ਖੌਫ ਕਿਸੇ ਅਫਸਰ ਨੂੰ ਹੋਏਗਾ? ਵੱਡੇ ਪੈਮਾਨੇ ਤੇ ਪੁਲਿਸ ਅਫਸਰ ਇਨਵੋਲਵ ਨੇ ਜੀ ਮਾਈਨਿੰਗ ਵਿੱਚ ਵੀ। 2 ਨੰਬਰ ਦਾ ਜਿੰਨਾ ਇੱਥੇ ਕੋਈ ਗੈਂਗਸਟਰਸ ਦਾ ਕੰਮ ਹੋ ਰਿਹਾ, ਜਿੰਨਾ ਲੋਕਾਂ ਨੂੰ ਫਿਰੌਤੀਆਂ ਆ ਰਹੀ।
ਠੀਕ, ਬੈਠੋ। ਤੁਹਾਡੀ ਗੱਲ ਆ ਸਰ, ਆ ਗਈ ਗੱਲ। ਦੇਖੋ, ਮੈਂ ਬੇਨਤੀ ਕਰਦਾ, ਮੈਂ ਬਿਲਕੁਲ ਤੁਸੀਂ ਬੈਠੋ। ਠੀਕ ਹੈ, ਠੀਕ ਹੈ, ਠੀਕ ਹੈ। ਜੀ ਮੰਤਰੀ ਜੀ, ਜੀ ਮੰਤਰੀ,
ਦੇਖੋ, ਇਸ ਤਰ੍ਹਾਂ ਹੈ ਕਿ ਮੈਂ ਫਿਰ ਦੁਬਾਰਾ ਰਿਪੀਟ ਕਰਦਾ ਬਾਜਵਾ ਸਾਹਿਬ, ਜਿਹੜੀ ਕਮੇਟੀ, ਜਿਹੋ ਜਿਹੀ ਕਮੇਟੀ, ਜਿੰਨਾ ਤੱਕ ਨਹੀਂ ਤਸੱਲੀ ਹੁੰਦੀ ਨਹੀਂ, ਸਾਰੀਆਂ ਕਮੇਟੀਆਂ ਬਣਾ ਦਿਓ, ਮੈਨੂੰ ਕੋਈ ਇਤਰਾਜ਼ ਨਹੀਂ।
Thank you.
ਪਰ ਸਵਾਲ, ਇੱਕ ਮਿੰਟ ਸੁਣ ਲਓ, ਸਵਾਲ ਇਹ ਹੈ ਵੀ ਇਹਦੇ ਆਲਰੇਡੀ ਇਹਦੀ ਵਿਜੀਲੈਂਸ ਇਨਕੁਆਇਰੀ ਹੈ ਜਿਹੜੀ ਉਹ ਚੱਲ ਰਹੀ ਹੈ। ਜੋ ਵਿਜੀਲੈਂਸ ਆਪਦੀ ਰਿਪੋਰਟ ਫਾਈਨਲ ਕਰ ਦੂ, ਫਾਈਂਡਿੰਗਸ ਦੇ ਦੂ, ਉਹ ਤੇ ਤਸੱਲੀ ਹੈ? ਨਹੀਂ ਨਹੀਂ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਅੱਛਾ ਇੱਕ ਮਿੰਟ, ਜੇ ਇੱਕ ਮਿੰਟ, ਹੁਣ ਸੁਣ ਲਓ, ਹੁਣ ਸੁਣ ਲਓ, ਹੁਣ ਸੁਣ ਲਓ, ਮੈਂ ਤੁਹਾਡੇ ਮੂੰਹੋਂ, ਇੱਕ ਮਿੰਟ ਬਾਜਵਾ ਸਾਹਿਬ, ਬਾਜਵਾ ਸਾਹਿਬ, ਬਾਜਵਾ ਸਾਹਿਬ ਬਹਿ ਜਾਓ ਇੱਕ ਮਿੰਟ। ਮੈਂ ਤੁਹਾਡੇ ਮੂੰਹੋਂ ਆਹੀ ਸੁਣਨਾ ਚਾਹੁੰਦਾ ਸੀਗਾ। ਹੁਣ ਵਿਜੀਲੈਂਸ ਸਰਕਾਰ ਦੇ ਅੰਡਰ ਹੋ ਗਈ ਤੇ ਇਸੇ ਵਿਜੀਲੈਂਸ ਨੇ ਤੇ ਪਰਚਾ ਦਰਜ ਕੀਤਾ ਹੈ ਜਿਸ ਪਾਰਟੀ, ਇੱਕ ਮਿੰਟ, ਉਹ ਇੱਕ ਮਿੰਟ, ਇੱਕ ਮਿੰਟ, ਜਦੋਂ ਆ ਚੰਗਾ ਆ, ਇੱਕ ਮਿੰਟ ਖੜ ਜਾਓ, ਇੱਕ ਮਿੰਟ ਬਹਿ ਜਾਓ, ਇੱਕ ਮਿੰਟ ਬਹਿ ਤਾਂ ਜਾਓ, ਬਹਿ ਤਾਂ ਜਾਓ।
ਚਲੋ, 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 let him complete ਜੀ।
ਜਦੋਂ ਵਿਜੀਲੈਂਸ, ਇੱਕ minute Bajwa ਸਾਹਿਬ ਬੈਠੋ, ਸਪੀਕਰ ਸਾਹਿਬ, let me speak. ਜਦੋਂ ਸਪੀਕਰ, ਜਦੋਂ ਇੱਕ ਮਿੰਟ ਜੀ, ਜਦੋਂ ਉਹੀ ਵਿਜੀਲੈਂਸ ਪਾਰਟੀ ਫੰਡ ਦੇ ਨਾਂ ਤੇ ਪਰਚਾ ਦਰਜ ਕਰਦੀ, ਉਹ ਤਾਂ ਵਿਜੀਲੈਂਸ ਨੇ ਚੰਗਾ ਕੰਮ ਕਰਤਾ ਜੀ। ਪਰ ਜੋ ਵਿਜੀਲੈਂਸ ਫਾਈਂਡਿੰਗ ਕਰਕੇ ਰਿਪੋਰਟ ਦੇ ਦੂਗੀ, ਉਹ ਵਿਜੀਲੈਂਸ ਠੀਕ ਨਹੀਂ ਹੈਗੀ ਜੋ ਸਰਕਾਰ ਦੇ ਅੰਡਰ ਹੋਗੀ। ਯਾਰ ਕੀ ਗੱਲਾਂ ਕਰੀ ਜਾਂਦੇ ਹੋ ਬਾਜਵਾ ਸਾਹਿਬ? ਮੈਂ ਕਹਿੰਦਾ ਬਣਾਓ, ਮੈਂ ਕਹਿੰਦਾ ਬਣਾਓ।
ਚਲੋ ਠੀਕ ਹੈ, ਅੱਗੇ ਤੋਂ ਮੈਂ ਕਮੇਟੀ ਦੀ ਗੱਲ ਦੱਸਦਾ ਜੀ।
ਪਰ ਸਵਾਲ ਇਹ ਹੈ, you cannot be questioning the integrity of vigilance at one moment and not the next moment.
ਠੀਕ ਹੈ, ਠੀਕ ਹੈ, let us move on, let us move on, please, please, please. ਮੈਂ ਦੱਸਦਾ ਤੁਹਾਨੂੰ, ਹਾਂ।